ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕਰਨ ਬਰਾੜ। ਸਵਾਗਤ ਹੈ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਇੱਕ ਹੋਰ ਬਹੁਤ ਵਧੀਆ ਗੱਡੀ ਲੈ ਕੇ ਆਏ ਹਾਂ ਆਪਾਂ ਤੁਹਾਡੇ ਲਈ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਟੋਇਟਾ ਇਨੋਵਾ 2014 ਮਾਡਲ, ਬਿਲਕੁਲ ਬ੍ਰਾਂਡ ਨਿਊ car, ਸਾਰੀ ਗੱਡੀ ਓਰੀਜਨਲ, ਕੋਈ ਇੱਕ ਅੱਧਾ ਮਾਈਨਰ ਜਾਂ ਸਕ੍ਰੈਚ ਹੋਊਗਾ, ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਬਿਲਕੁਲ ਬ੍ਰਾਂਡ ਨਿਊ car. ਇੱਕ ਪਾਸੇ ਤੁਸੀਂ ਸ਼ੋਰੂਮ ਦੇ ਵਿੱਚ ਜਾ ਕੇ ਗੱਡੀ ਦੇਖ ਲਿਓ, ਇੱਕ ਪਾਸੇ ਆਪਣੀ ਇਹ ਗੱਡੀ ਦੇਖ ਲਿਓ। ਆਜੋ ਤੁਹਾਨੂੰ ਦਿਖਾਉਣੇ ਆ ਆਪਾਂ, ਆਜੋ ਤੁਹਾਨੂੰ ਦਿਖਾਉਣੇ ਆ ਗੱਡੀ ਆਪਾਂ ਤੁਹਾਨੂੰ। ਇਹ ਗੱਡੀ ਜਿਹੜੀ ਅਵੇਲੇਬਲ ਰਹੂਗੀ, ਇਹ ਰਹੂਗੀ ਇੰਡੀਅਨ ਮੋਟਰ ਤੇ। ਆਪਣੇ ਕੋਲ ਸਟਾਕ ਬਹੁਤ ਆ ਚੁੱਕਿਆ। ਡੇਲੀ ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਵੀ ਇੱਕ ਗੱਡੀ ਦੀ ਵੀਡੀਓ ਆਪਾਂ ਪਾਇਆ ਕਰੀਏ। ਅੱਜ ਆਪਾਂ ਜਿਹੜੀ ਤੁਹਾਡੇ ਲਈ ਗੱਡੀ ਲੈ ਕੇ ਆਏ, ਇਨੋਵਾ 2014 ਮਾਡਲ, ਵੀ ਮਾਡਲ ਆ, ਪਹਿਲੇ ਨਾਂ ਦੀ car ਆ, 25,000 ਕਿਲੋਮੀਟਰ ਸਰਵਿਸ ਰਿਕਾਰਡ ਦੇ ਨਾਲ ਚੱਲੀ ਵੀ ਗੱਡੀ ਆ। ਸਾਰੀ ਗੱਡੀ ਓਰੀਜਨਲ ਆ, ਸਾਰੀ ਗੱਡੀ ਓਰੀਜਨਲ, ਇੱਕ ਪੀਸ ਵੀ ਪੇਂਟ ਜਾਂ ਕਿਤੇ ਉਹ ਨਹੀਂ ਹੈਗਾ, ਮਾਈਨਰ ਸਕ੍ਰੈਚ ਵੀ ਨਹੀਂ ਹੈਗੇ, ਡੂੰਘੇ ਕੋਈ ਸਕ੍ਰੈਚ ਨਹੀਂ ਹੈਗੇ। ਜਿਹੜੇ ਮਾੜੇ ਮੋਟੇ ਸਕ੍ਰੈਚ ਆ, ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਉਂਦੇ ਰਵਾਂਗੇ। ਵੀ ਮਾਡਲ ਆ, ਸਿਲਵਰ ਕਲਰ ਦੇ ਵਿੱਚ ਆ, ਤੁਸੀਂ ਫਰੰਟ ਤੋਂ ਦੇਖ ਸਕਦੇ ਹੋ। ਸਾਰੀ ਗੱਡੀ ਓਰੀਜਨਲ, ਸਾਰੀ ਗੱਡੀ ਓਰੀਜਨਲ ਆ ਗਈ ਆ। ਥੋੜਾ ਜਿਹਾ ਮਾਈਨਰ ਜਿਹਾ ਇੱਥੇ ਹੈਗਾ, ਬਾਕੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਨਾਲ ਨਾਲ ਦਿਖਾਉਂਦਾ ਰਹੂੰਗਾ। ਜਿੱਥੇ ਵੀ ਕੋਈ ਸਕ੍ਰੈਚ ਹੋਊਗਾ ਜਾਂ ਕਿਤੇ ਕੋਈ ਨਿੱਕਾ ਮੋਟਾ ਡੈਂਟ ਹੋਊਗਾ, ਉਹ ਤੁਹਾਨੂੰ ਆਪਾਂ ਨਾਲ ਦਿਖਾਉਂਦੇ ਰਵਾਂਗੇ। 2014 ਮਾਡਲ ਆ, ਵੀ ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਪਈ ਹੈਗੀ ਆ, ਜੈਨੂਅਨ ਨਾਲ ਦੇ ਟਾਇਰ ਹੈਗੇ ਹੈਗੇ ਤੇ 25,000 ਕਿਲੋਮੀਟਰ ਚੱਲੀ ਹੈਗੀ ਹੈ ਗੱਡੀ। ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਬ੍ਰਾਂਡ ਨਿਊ car. ਇੱਕ ਪਾਸੇ ਤੁਸੀਂ ਸ਼ੋਰੂਮ ਦੇ ਵਿੱਚ ਜਾ ਕੇ ਗੱਡੀ ਦੇਖ ਲਿਓ, ਇੱਕ ਪਾਸੇ ਆਪਣੀ ਆਹ ਗੱਡੀ ਦੇਖ ਲਿਓ। ਸਾਰੀ ਗੱਡੀ ਓਰੀਜਨਲ, ਗਾਰੰਟੀ ਹੋਊਗੀ ਇਸ ਚੀਜ਼ ਦੀ। ਜੇ ਕੋਈ ਵੀ ਆ ਕੇ ਬੰਦਾ ਨੁਕਸ ਕੱਢ ਦੂਗਾ, ਉਹਨੂੰ ਆਪਾਂ ਆਉਣ ਜਾਣ ਦਾ ਕਿਰਾਇਆ, ਬਾਕੀ ਬਕਾਇਦਾ ਉਹਨੂੰ ਆਪਾਂ ਪੈਸੇ ਵੀ ਦੇਵਾਂਗੇ ਉਹਨੂੰ, ਠੀਕ ਹੈ। ਕੋਈ ਵੀ ਬੰਦਾ ਆਪਣੀ ਗੱਡੀ ਦੇ ਵਿੱਚੋਂ ਨੁਕਸ ਕੱਢ ਦੂਗਾ। ਜਿੰਨੀਆਂ ਵੀ ਆਪਣੀਆਂ ਵੀਡੀਓ ਰਹੀਆਂ ਪਹਿਲਾਂ ਵਾਲੀਆਂ ਵੀ ਤੁਸੀਂ ਦੇਖਿਆ, ਜਿੰਨੇ ਕਈ ਵੀਰ ਆਪਣੇ ਤੋਂ ਗੱਡੀ ਡਿਲੀਵਰੀ ਲੈ ਵੀ ਗਏ ਹੈਗੇ ਆ। ਜਿਹੜੀ ਚੀਜ਼ ਆਪਾਂ ਵੀਡੀਓ ਦੇ ਵਿੱਚ ਕਹਿੰਦੇ ਆ, ਉਹੀ ਚੀਜ਼ ਨਿਕਲਦੀ ਆ, ਉਸ ਤੋਂ ਇਲਾਵਾ ਇੱਕ ਚੀਜ਼, ਇੱਕ ਗੱਲ ਦਾ ਵੀ ਫਰਕ ਨਹੀਂ ਨਿਕਲੂਗਾ। ਜਿਹੜੇ ਵੀ ਸਕ੍ਰੈਚ ਹੁੰਦੇ ਆ, ਉਹ ਤੁਹਾਨੂੰ ਆਪਾਂ ਦਿਖਾ ਦਿੰਦੇ ਹੁੰਦੇ ਆ ਨਾਲ ਦੀ ਨਾਲ ਹੀ, ਠੀਕ ਹੈ। ਆਜੋ ਅੰਦਰੋਂ ਤੁਹਾਨੂੰ ਦਿਖਾਉਂਦੇ ਆ ਇੰਟੀਰੀਅਰ। ਅੰਦਰੋਂ ਤੁਸੀਂ ਇੰਟੀਰੀਅਰ ਚੈੱਕ ਕਰੋ। 25,000 ਕਿਲੋਮੀਟਰ ਚੱਲੀ ਆ, ਸਾਰੀ ਗੱਡੀ ਓਰੀਜਨਲ ਆ, ਸਾਰੀ ਗੱਡੀ ਬ੍ਰਾਂਡ ਨਿਊ ਗੱਡੀ ਪਈ ਆ। ਇੱਕ ਪਾਸੇ ਸ਼ੋਰੂਮ ਦੇ ਵਿੱਚ ਜਾ ਕੇ ਗੱਡੀ ਦੇਖ ਲਿਓ, ਇੱਕ ਪਾਸੇ ਨੂੰ ਤੁਸੀਂ ਆਪਣੀ ਆਹ ਗੱਡੀ ਦੇਖ ਲਿਓ। 25,290 ਕਿਲੋਮੀਟਰ ਗੱਡੀ ਚੱਲੀ ਆ, ਸਰਵਿਸ ਰਿਕਾਰਡ ਦੇ ਨਾਲ ਚੱਲੀ ਆ। ਸਾਰੀ ਅੰਦਰੋਂ ਤੁਸੀਂ ਆ ਸਿਸਟਮ ਦੇਖ ਲਓ, ਕੋਈ ਵੀ ਚੀਜ਼ ਜਿਵੇਂ ਕੰਪਨੀ ਤੋਂ ਆਉਂਦਾ ਸੀਗਾ ਐਜ਼ it is ਹੀ ਹੈਗਾਗਾ। ਕੋਈ ਵੀ ਇਹਦੇ ਵਿੱਚ ਕੁਝ ਵੀ ਨਹੀਂ ਕੀਤਾ ਹੈਗਾ, ਕੋਈ ਐਕਸਟਰਾ ਕੁਝ ਐਡ ਆਨ ਨਹੀਂ ਕਰਾਇਆ ਹੈਗਾਗਾ। ਸੀਟਾਂ ਤੁਸੀਂ ਦੇਖ ਸਕਦੇ ਹੋ, ਅੰਦਰੋਂ ਮੈਟਿੰਗ ਮੂਟਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਮੈਟ ਵੀ ਤੁਸੀਂ ਦੇਖੋ, ਜਿਹੜੇ ਓਰੀਜਨਲ ਨਾਲ ਆਉਂਦੇ ਸੀ ਉਹੀ ਹਜੇ ਤੱਕ ਪਏ ਹੈਗੇ ਆ ਵਿੱਚ। ਤੁਸੀਂ ਅੰਦਰੋਂ ਇੰਟੀਰੀਅਰ ਚੈੱਕ ਕਰ ਸਕਦੇ ਹੋ, ਕੋਈ ਸਕ੍ਰੈਚ ਵੀ ਨਹੀਂ ਹੈਗਾ, ਸਿੰਗਲ ਸਕ੍ਰੈਚ ਵੀ ਨਹੀਂ ਹੈਗਾ ਇੰਟੀਰੀਅਰ ਦੇ ਵਿੱਚ। ਆਜੋ ਤੁਹਾਨੂੰ ਆਪਾਂ ਛੱਤ ਤੁਸੀਂ ਦੇਖ ਸਕਦੇ ਹੈਗੇ ਹੋ, ਬਹੁਤ ਵਧੀਆ ਕੰਡੀਸ਼ਨ ਦੀ car ਪਈ ਹੈਗੀ ਆ, ਬਿਲਕੁਲ ਨਵੀਂ car, ਬਿਲਕੁਲ ਬ੍ਰੈਂਡ ਨਿਊ car. ਨਹੀਂ ਆਪਾਂ ਆਹ ਚੀਜ਼ਾਂ ਦੇਖਦੇ ਹੁੰਦੇ ਆ, ਇੱਥੇ ਸਕ੍ਰੈਚ ਪੈ ਜਾਂਦੇ ਹੁੰਦੇ ਆ ਜ਼ਿਆਦਾਤਰ, ਇਹ ਚੀਜ਼ਾਂ ਤੇ ਆਪਾਂ ਸਕ੍ਰੈਚ ਦੇਖਦੇ ਹੁੰਦੇ ਆ। 14 ਮਾਡਲ ਜਿਸ ਤਰ੍ਹਾਂ ਗੱਡੀ ਆ, ਅੰਦਰੋਂ ਤੁਸੀਂ ਦੇਖ ਸਕਦੇ ਹੋ, ਗਲੋ ਬਾਕਸ ਦੇਖ ਸਕਦੇ ਹੋ। ਆਹ ਨਿੱਕਾ ਜਿਹਾ ਬਿਲਕੁਲ ਮਾਈਨਰ ਜਿਹਾ ਨਿੱਕਾ ਜਿਹਾ ਸਕ੍ਰੈਚ ਹੈਗਾ ਇੱਥੇ। ਬਾਕੀ ਜਿਹੜਾ ਕੁਛ ਸਕ੍ਰੈਚ ਹੋਊਗਾ ਉਹ ਤੁਹਾਨੂੰ ਮੈਂ ਨਾਲ ਨਾਲ ਦਿਖਾਉਂਦਾ ਰਹੂੰਗਾ। ਉੱਪਰੋਂ ਛੱਤ ਤੁਸੀਂ ਦੇਖ ਸਕਦੇ ਹੈਗੇ ਹੋਗੇ। ਬ੍ਰੈਂਡ ਨਿਊ car ਆ, ਬ੍ਰੈਂਡ ਨਿਊ car. ਕ੍ਰੋਮ ਵੀ ਨਹੀਂ ਹਜੇ ਤੱਕ ਖਰਾਬ ਹੋਈ। ਕ੍ਰੋਮ ਤੁਸੀਂ ਦੇਖੋ, 14 ਮਾਡਲ ਆ ਦੇਖੋ। ਤੇ ਨਹੀਂ ਆਪਾਂ ਦੇਖਦੇ ਹਾਂ 8-9 ਸਾਲ ਹੋ ਗਏ ਗੱਡੀ ਨੂੰ ਆਈ ਨੂੰ, ਕ੍ਰੋਮ ਵਗੈਰਾ ਖਰਾਬ ਹੋ ਜਾਂਦੀ ਹੈ। ਕ੍ਰੋਮ ਵੀ ਬਹੁਤ ਵਧੀਆ ਉਹਦੇ ਵਿੱਚ ਪਈ ਹੈਗੀ ਹੈਗੀ। ਪਿਛਲੀਆਂ ਸੀਟਾਂ, ਪਿਛਲੀ ਵਿੰਡੋ ਤੁਸੀਂ ਆਹ ਦੇਖ ਸਕਦੇ ਹੈਗੇ ਹੋ, ਸੀਟਾਂ ਅੰਦਰੋਂ ਤੁਸੀਂ ਦੇਖ ਸਕਦੇ ਹੈਗੇ ਹੋ। Brand new car, brand new. ਇੱਕ ਪਾਸੇ ਸ਼ੋਰੂਮ ਦੇ ਵਿੱਚ ਜਾ ਕੇ ਗੱਡੀ ਦੇਖ ਲਓ, ਇੱਕ ਪਾਸੇ ਤੁਸੀਂ ਆਪਣੀ ਆਹ ਗੱਡੀ ਦੇਖ ਲਓ। ਬ੍ਰੈਂਡ ਨਿਊ car. ਜਿਹੜੇ ਸਕ੍ਰੈਚ ਰਹਿਣਗੇ, ਮਾਈਨਰ ਮਾਈਨਰ ਜੇ ਸਕ੍ਰੈਚ ਜਿਹੜੇ ਹੋਣਗੇ, ਉਹ ਤੁਹਾਨੂੰ ਮੈਂ ਨਾਲ ਨਾਲ ਦਿਖਾਉਂਦਾ ਰਹੂੰਗਾ ਵੀਡੀਓ ਦੇ ਵਿੱਚ। ਤੇ ਬਾਕੀ ਤੁਸੀਂ ਚੈੱਕ ਕਰਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਦੱਸਿਓ ਕਿਸ ਤਰ੍ਹਾਂ ਲੱਗੀ ਤੁਹਾਨੂੰ ਗੱਡੀ। ਪ੍ਰਾਈਸ ਵੀ ਆਪਾਂ ਤੁਹਾਨੂੰ ਦੱਸਿਆ ਕਰਾਂਗੇ ਆਪਾਂ ਵੀਡੀਓ ਦੇ ਵਿੱਚ। ਤੇ ਪ੍ਰਾਈਸ ਜਿਹੜਾ ਰਿਹਾ ਕਰੂ ਇਹਦੇ ਵਿੱਚ ਤੁਸੀਂ ਕਾਲ ਕਰਕੇ, ਨੰਬਰ ਇਹਦੇ ਵਿੱਚ ਮੈਂਸ਼ਨ ਰਹਿੰਦੇ ਹੈਗੇ, ਤੁਸੀਂ ਕਾਲ ਕਰਕੇ ਪ੍ਰਾਈਸ ਥੋੜ੍ਹਾ ਬਹੁਤਾ ਨੈਗੋਸ਼ੀਏਸ਼ਨ ਵੀ ਹੋ ਜਾਂਦੀ ਹੈਗੀ ਹੈਗੀ। ਤੇ ਬਾਕੀ ਤੁਸੀਂ ਚੈੱਕ ਕਰੋ ਗੱਡੀ, ਉੱਪਰੋਂ ਚੈੱਕ ਕਰੋ, ਪਿੱਛੋਂ ਰੀਅਰ ਦੇ ਵਿੱਚੋਂ ਚੈੱਕ ਕਰੋ, ਲਾਈਟਾਂ ਚੈੱਕ ਕਰੋ, ਬਿਲਕੁਲ ਬ੍ਰੈਂਡ ਨਿਊ ਲਾਈਟਾਂ, ਰੀਜਨਲ ਨਾਲ ਦੀਆਂ ਲਾਈਟਾਂ, ਇੱਕ ਵੀ ਚੀਜ਼ ਚੇਂਜ ਨਹੀਂ ਹੈਗੀ, ਇੱਕ ਵੀ ਪੀਸ ਪੇਂਟ ਨਹੀਂ, ਇੱਕ ਵੀ ਚੀਜ਼ ਚੇਂਜ ਨਹੀਂ ਹੈਗੀ। ਜਿਹੜੀ ਚੀਜ਼ ਹੈਗੀ ਆ ਐਜ਼ it is ਹੀ ਹੈਗੀ ਆ। ਨੰਬਰ ਪਲੇਟਾਂ ਵੀ ਜਿਹੜੀਆਂ ਹੈਗੀਆਂ ਗੀਆਂ ਉਸ ਟਾਈਮ ਦੀਆਂ ਲੱਗੀਆਂ ਵੀਆਂ ਹੈਗੀਆਂ ਗੀਆਂ, ਰੈਡੀ ਟੋਇਟਾ ਤੋਂ ਇਹ ਗੱਡੀ ਨਿਕਲੀ ਸੀ, ਉਵੇਂ ਹੀ ਪਈਆਂ ਹੈਗੀਆਂ। 2.5 ਇੰਜਨ ਆ, B model ਆ ਇਹ। ਕ੍ਰੋਮ ਚੈੱਕ ਕਰੋ ਤੁਸੀਂ, ਕ੍ਰੋਮ ਵਗੈਰਾ ਰੀਅਰ ਤੇ ਵਾਈਪਰ ਵਾਸ਼ਰ, ਡੀਫੋਗਰ ਸਾਰਾ ਕੁਝ ਇਹਦੇ ਵਿੱਚ ਅਵੇਲੇਬਲ ਰਹਿੰਦਾ ਹੈਗਾ ਗਾ। ਡਿੱਗੀ ਡੁੱਗੀ ਤੁਸੀਂ ਚੈੱਕ ਕਰ ਸਕਦੇ ਹੈਗੇ ਹੋਗੇ। ਸਾਰੀ ਗੱਡੀ ਰੀਜਨਲ। ਕੋਈ ਵੀ ਬੰਦਾ ਗੱਡੀ 'ਚ ਆ ਕੇ ਨੁਕਸ ਕੱਢੂਗਾ, ਬਕਾਇਦਾ ਉਹਦਾ ਆਉਣ ਜਾਣ ਦਾ ਕਿਰਾਇਆ ਉਹਨੂੰ ਇਨਾਮ ਵੀ ਦਿੱਤਾ ਜਾਊਗਾ। ਜਿਹੜੀ ਚੀਜ਼ ਆਪਾਂ ਵੀਡੀਓ ਦੇ ਵਿੱਚ ਕਹਿੰਦੇ ਆ ਉਹੀ ਚੀਜ਼ ਰਹਿੰਦੀ ਹੈਗੀ ਹੈਗੀ। ਪਹਿਲਾਂ ਵਾਲੀਆਂ ਵੀਡੀਓ ਵੀ ਦੇਖੀਆਂ ਹੀ ਹੈਗੀਆਂ ਤੁਸੀਂ। ਤੇ ਮਾਈਨਰ ਜਾਂ ਜਿਵੇਂ ਆਹ ਸਕ੍ਰੈਚ ਹੈਗਾ, ਮਾਈਨਰ ਜਾਂ ਆਹ ਸਕ੍ਰੈਚ ਹੈਗਾ, ਜਿਹੜੀ ਵੀ ਚੀਜ਼ ਰਹੂਗੀ ਉਹ ਵੀਡੀਓ ਦੇ ਵਿੱਚ ਆਪਾਂ ਐਜ਼ it is ਤੁਹਾਨੂੰ ਦਿਖਾਉਣੇ ਰਹਿੰਦੇ ਹੈਗੇ ਹੈਗੇ। ਤੇ ਸਾਈਡ ਤੋਂ ਤੁਸੀਂ ਦੇਖ ਸਕਦੇ ਹੈਗੇ ਹੋਗੇ, ਸਾਈਡ ਤੋਂ ਵੀ ਬਹੁਤ ਵਧੀਆ ਕੰਡੀਸ਼ਨ ਦੀ ਗੱਡੀ। ਕੀ ਕਹਿਣਾ ਵੀ ਮਾਈਨਰ ਮਾਈਨਰ ਜੇ ਬਿਲਕੁਲ ਜਿਵੇਂ ਆਹ ਥੋੜ੍ਹਾ ਜਿਹਾ ਡੈਂਟ ਪਤਾ ਵੀ ਨਹੀਂ ਲੱਗਦਾ ਹੈਗਾ, ਵੀਡੀਓ ਦੇ ਵਿੱਚ ਵੀ ਨਹੀਂ ਆ ਰਿਹਾ ਹੈਗਾ। ਜਿਵੇਂ ਆਹ ਥੋੜ੍ਹੀ ਦੂਰ ਕਰਿਓ ਵੀਡੀਓ, ਉਦੋਂ ਪਤਾ ਲੱਗਦਾ ਹੈਗਾ ਗਾ। ਜਿਹੜੀ ਵੀ ਚੀਜ਼ ਹੈਗੀ ਆ ਉਹ ਵੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾ ਦਿੰਦਾ ਹੁੰਦਾ। ਥੋੜ੍ਹਾ ਜਿਹਾ ਨਿੱਕਾ ਜਿਹਾ ਬਿਲਕੁਲ ਆਹ ਹੈਗਾ ਗਾ, ਤੇ ਦੂਰੋਂ ਤਾਂ ਇਹ ਚੀਜ਼ ਦਾ ਪਤਾ ਵੀ ਨਹੀਂ ਲੱਗਦਾ ਹੈਗਾ। ਜਾਂ ਆਹ ਚੀਜ਼ ਹੈਗੀ ਹੈਗੀ ਥੋੜ੍ਹੀ ਜਿਹੀ ਇੱਥੇ ਵਿੰਡੋ ਦੇ ਉੱਪਰ ਹੈਗੀ ਹੈਗੀ। ਤੇ ਜਿਹੜੀ ਵੀ ਚੀਜ਼ ਰਹੂਗੀ ਉਹ ਵੀਡੀਓ ਦੇ ਵਿੱਚ ਆਪਾਂ ਨਾਲ ਨਾਲ ਦਿਖਾਉਂਦੇ ਰਹਿੰਦੇ ਹਾਂ। ਜਿਵੇਂ ਆਹ ਥੋੜ੍ਹੀ ਥੋੜ੍ਹੀ ਜਿਹੀ ਜਿਵੇਂ ਇੱਥੋਂ ਆਹ ਉਤਰੀ ਵੀ ਹੈਗੀ ਹੈਗੀ, ਇਹ ਚੀਜ਼ ਹੈਗੀ ਆ। ਜਾਂ ਇੱਕ ਆਹ ਸਕ੍ਰੈਚ, ਸਭ ਤੋਂ ਵੱਡਾ ਜਿਹੜਾ ਸਕ੍ਰੈਚ, ਬਸ ਆਹ ਚੀਜ਼ ਆਹ ਸਕ੍ਰੈਚ ਹੈਗੀ ਹੈਗੀ ਮਾਈਨਰ ਜੀ, ਕੋਈ ਪੀਸ ਪੇਂਟ ਨਹੀਂ, ਕੋਈ ਚੇਂਜ ਨਹੀਂ। ਜਿਹੜੀਆਂ ਚੀਜ਼ਾਂ ਹੈਗੀਆਂ ਕੋ ਡਰਾਈਵਰ ਸਾਈਡ ਕਨੈਕਟਰ ਦੇ ਉੱਪਰ ਦੀ ਸਾਈਡ ਤੇ ਵਿੰਡੋ ਤੇ ਹੈਗੀਆਂ ਗੀਆਂ।
ਤੇ ਇੱਕ ਆਹ ਥੋੜ੍ਹਾ ਜਿਹਾ ਲੱਗਿਆ ਹੋਇਆ ਜਿਹਾ ਹੈਗਾ ਜਿਵੇਂ ਕੁਛ, ਪਰ ਰੰਗ ਨਹੀਂ ਉਤਰਿਆ ਹੈਗਾ, ਜਿਵੇਂ ਥੋੜ੍ਹੀ ਜਿਹੀ ਗੱਡੀ ਜਿਵੇਂ ਐਂ ਲੱਗਦਾ ਜਿਵੇਂ ਕਿਸੇ ਨਾਲ ਘਿਸੀ ਜਿਹੀ ਹੁੰਦੀ ਹੈਗੀ।
ਬਾਕੀ ਤੁਸੀਂ ਗੱਡੀ ਚੈੱਕ ਕਰ ਹੀ ਲਈ ਹੈਗੀ ਆ ਸਾਰੀ, ਤੁਹਾਨੂੰ ਮੈਂ ਵੀਡੀਓ ਦੇ ਵਿੱਚ ਨਾਲ ਨਾਲ ਦਿਖਾਉਂਦਾ ਹੀ ਰਹਿੰਦਾ ਹੈਗਾ ਗਾ। ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਮਿੱਤਰੋ, ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿਸ ਤਰ੍ਹਾਂ ਲੱਗੀ ਤੁਹਾਨੂੰ ਗੱਡੀ। ਤੇ ਇਹ ਗੱਡੀ ਦਾ ਜਿਹੜਾ ਪ੍ਰਾਈਜ਼ ਰਹੂਗਾ, ਪ੍ਰਾਈਜ਼ ਜਿਹੜਾ ਰਹੂਗਾ ਇਹ ਗੱਡੀ ਦਾ, ਇਹਦਾ ਜਿਹੜਾ ਪ੍ਰਾਈਜ਼ ਰਹੂਗਾ 12.5 ਲੱਖ ਰੁਪਈਆ ਡਿਮਾਂਡ ਹੈਗੀ ਆ। ਬਾਕੀ ਜਦੋਂ ਤੁਸੀਂ ਕਾਲ ਕਰੋਗੇ ਜਾਂ ਆਓਗੇ, ਗੱਡੀ ਦੇਖੋਗੇ, ਠੀਕ ਹੈ, ਤਾਂ ਥੋੜ੍ਹੀ ਬਹੁਤਾ ਨੈਗੋਸ਼ੀਏਸ਼ਨ ਵੀ ਹੋ ਸਕਦੀ ਹੈ, ਥੋੜ੍ਹਾ ਬਹੁਤਾ ਪ੍ਰਾਈਜ਼ ਐਡਜਸਟ ਹੋ ਸਕਦਾ ਹੈਗਾ ਗਾ। ਤੇ ਬਾਕੀ ਵੀਡੀਓ ਕਿਸ ਤਰ੍ਹਾਂ ਲੱਗੀ ਤੁਹਾਨੂੰ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ।